ਉਹ ਕੀ ਹਾਲ ਆ ਸੇਵਕ ਸਿਆਂ? ਲੱਗਦਾ ਕਿਸੇ ਗੰਭੀਰ ਮਸਲੇ ਬਾਰੇ ਸੋਚ ਰਿਹਾ ਹੈ।
ਹਾਂ ਅੰਗਰੇਜ਼ ਸਿਆਂ, ਗੱਲ ਤਾਂ ਤੇਰੀ ਸਹੀ ਹੈ, ਸੋਚ ਤਾਂ ਮੈਂ ਕਿਸੇ ਗੰਭੀਰ ਮਸਲੇ ਬਾਰੇ ਹੀ ਰਿਹਾ।
ਉਹ ਜਵਾਕ ਤੇਰੇ ਪੜ੍ਹ ਲਿਖ ਕੇ ਕੈਨੇਡਾ ਚਲੇ ਗਏ, ਹੁਣ ਤਾਂ ਤੇਰੇ ਐਸ਼ ਕਰਨ ਦੇ ਦਿਨ ਐ ਤੇ ਤੂੰ ਆ ਗੰਭੀਰ ਮਸਲਿਆਂ 'ਚ ਉਲਝਿਆ ਪਿਆ ਹੈ। <laughs> ਚੱਲ ਸਾਨੂੰ ਵੀ ਦੱਸ ਦੇ, ਇਹੋ ਜਿਹੇ ਕਿਹੜੇ ਗੰਭੀਰ ਮਸਲੇ ਬਾਰੇ ਸੋਚ ਰਿਹਾ ਸੀ ਤੂੰ?
ਅੰਗਰੇਜ਼ ਸਿਆਂ, ਆ ਬੀਤੇ ਦਿਨ ਜਿਹੜੀ ਹੁਸ਼ਿਆਰਪੁਰ ਵਾਲੀ ਘਟਨਾ ਹੋਈ ਹੈ, ਉਸ ਤੋਂ ਬਾਅਦ ਆ ਭਈਏ ਭਜਾਓ ਪੰਜਾਬ ਬਚਾਓ ਜਿਹੜੀ ਮੁਹਿੰਮ ਚੱਲ ਰਹੀ ਹੈ, ਇਹ ਸਭ ਸਹੀ ਨਹੀਂ ਹੈ।
ਕਿਉਂ, ਕੀ ਤੈਨੂੰ ਹੁਸ਼ਿਆਰਪੁਰ ਵਾਲੀ ਘਟਨਾ ਦਾ ਦੁੱਖ ਨਹੀਂ ਹੋਇਆ?
ਦੁੱਖ? ਦੁੱਖ ਕਿਉਂ ਨਹੀਂ, ਉਹ ਦੁੱਖ ਤਾਂ ਮੈਨੂੰ ਬਾਹਲਾ ਹੋਇਆ ਉਸ ਘਟਨਾ ਦਾ।
ਫੇਰ?
ਯਾਰ ਨਾ ਤਾਂ ਆਪਣੇ ਜਿਵੇਂ ਭਈਏ ਪੰਜਾਬ ਚ ਆਉਂਦੇ ਆ ਮੈਂ ਇਹਦੇ ਹੱਕ 'ਚ ਆ, ਤੇ ਨਾ ਹੀ ਆਹ ਪੰਜਾਬ ਬਚਾਓ ਭਈਏ ਭਜਾਓ, ਨਾ ਮੈਂ ਇਹਦੇ ਹੱਕ 'ਚ।
ਸੇਵਕ ਸਿਆਂ, ਆ ਬੁਝਾਰਤਾਂ ਜਿਹੀਆਂ ਨਾ ਪਾ, ਜੇ ਹੁਣ ਗੱਲ ਛੇੜ ਲਈ ਆ ਤਾਂ ਸਿਰੇ ਲਾ।
ਯਾਰ ਤੂੰ ਇਹ ਨਾ ਸਮਝੀ ਵੀ ਮੈਂ ਭਈਆਂ ਦੇ ਹੱਕ 'ਚ ਆ, ਪਰ ਤੂੰ ਇਹ ਸੋਚ ਵੀ ਜਿਵੇਂ ਆਪਣੇ ਬੱਚੇ ਕੈਨੇਡਾ ਅਮਰੀਕਾ ਗਏ ਆ, ਜੇ ਉੱਥੋਂ ਦੇ ਮੂਲ ਨਿਵਾਸੀਆਂ ਨੇ ਇਹ ਮੁਹਿੰਮ ਚਲਾ ਲਈ ਵੀ Punjabi ਭਜਾਓ ਕੈਨੇਡਾ ਅਮਰੀਕਾ ਬਚਾਓ, ਤੇ ਫੇਰ?
ਹੂੰ ਸੇਵਕ ਸਿਆਂ, ਜਿਵੇਂ ਤੇਰੀ ਇਹ ਸੋਚ ਹੈ ਉਵੇਂ ਹੋਰ ਵੀ ਬਹੁਤੇ ਪੰਜਾਬੀਆਂ ਦੀ ਇਹੀ ਸੋਚ ਹੈ ਕਿ ਜਿਵੇਂ ਅਸੀਂ ਕੈਨੇਡਾ ਅਮਰੀਕਾ ਜਾਂਦੇ ਹਾਂ, ਉਵੇਂ ਹੋਰਾਂ ਸੂਬਿਆਂ ਤੋਂ ਪ੍ਰਵਾਸੀ ਵੀ ਪੰਜਾਬ ਵਿੱਚ ਆ ਸਕਦੇ ਆ।
ਹਾਂ, ਇਹੀ ਤਾਂ ਮੈਂ ਹੈ।
ਸੇਵਕ ਸਿਆਂ, ਆ ਦੋ ਤਿੰਨ ਸਾਲ ਪਹਿਲਾਂ ਤੇਰਾ ਮੁੰਡਾ ਵੀ ਕੈਨੇਡਾ ਗਿਆ ਸੀ, ਕਿਵੇਂ ਗਿਆ ਸੀ ਜਰਾ ਦੱਸਣ ਦੀ ਕਿਰਪਾਲਤਾ ਕਰੇਂਗਾ?
ਹਾਂ ਹਾਂ, ਬਾਰ੍ਹਵੀਂ ਚੋਂ ਪਹਿਲਾਂ ਅੱਸੀ ਪਰਸੈਂਟ ਨੰਬਰ ਲਏ, ਫਿਰ ਆਈਲੈਟਸ ਤੋਂ ਸਾਢੇ ਛੇ ਬੈਂਡ ਲਏ, ਫਿਰ ਲੱਖਾਂ ਰੁਪਈਆ ਦੀਆਂ ਫੀਸਾਂ ਭਰੀਆਂ, ਫਿਰ ਬੈਂਕ 'ਚ ਪੈਸੇ ਸੋਹ ਕੀਤੇ, ਫੇਰ ਜਾ ਕੇ ਕਿਤੇ ਮੁੰਡੇ ਨੇ ਕੈਨੇਡਾ ਦੀ ਧਰਤੀ ਤੇ ਪੈਰ ਧਰਿਆ। ਖਾਲਾ ਜੀ ਦਾ ਵੜਾ ਨਹੀਂ ਕੈਨੇਡਾ ਜਾਣਾ।
ਜੋ ਮੈਂ ਤੈਨੂੰ ਕਹਿਣਾ ਚਾਹੁੰਦਾ ਸੀ ਉਹ ਤਾਂ ਤੂੰ ਆਪ ਹੀ ਕਹਿ ਦਿੱਤਾ। ਓਏ ਸਾਡੇ ਜਵਾਕ ਕੋਈ ਸੌ ਦੋ ਸੌ ਦੀ ਟ੍ਰੇਨ ਦੀ ਟਿਕਟ ਫੜ ਕੇ ਨਹੀਂ ਜਾਂਦੇ, ਪੂਰੇ ਪ੍ਰੋਸੀਜਰ ਤਹਿਤ ਅਗਲਿਆਂ ਦੇ ਸਾਰੇ ਰੂਲ ਰੈਗੂਲੇਸ਼ਨ ਫੋਲੋ ਕਰਕੇ ਪੰਡਾਂ ਪੈਸਿਆਂ ਦੀਆਂ ਲਾ ਕੇ ਜਾਂਦੇ ਆ। ਤੇਰੇ ਵਾਂਗੂ ਸਾਡੇ ਆਪਣੇ ਹੀ ਸਾਡੇ ਜਵਾਕਾਂ ਦੀ ਤੁਲਨਾ ਇਹਨਾਂ ਨਾਲ ਕਰੀ ਜਾਂਦੇ ਆ। ਜ਼ਮੀਨ ਅਸਮਾਨ ਦਾ ਫਰਕ ਹੈ ਸਾਡਾ ਵਿਦੇਸ਼ਾਂ ਵਿੱਚ ਜਾਣਾ ਤੇ ਇਹਨਾਂ ਦਾ ਪੰਜਾਬ ਵਿੱਚ ਆਉਣਾ।
ਸੱਚਮੁੱਚ ਅੰਗਰੇਜ਼ ਸਿਆਂ, ਤੂੰ ਤਾਂ ਮੇਰੀਆਂ ਅੱਖਾਂ ਖੋਲ੍ਹਤੀਆਂ। ਅਸੀਂ ਐਵੇਂ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਤਰਕ ਦਲੀਲ ਤੋਂ ਅਸੀਂ ਇਹਨਾਂ ਪ੍ਰਵਾਸੀਆਂ ਦੀ ਆਪਦੇ ਬੱਚਿਆਂ ਨਾਲ ਤੁਲਨਾ ਕਰੀ ਜਾਂਦੇ ਹਾਂ। ਅੰਗਰੇਜ਼ ਸਿਆਂ, ਗੱਲ ਤੇਰੀ ਜਮਾਂ ਸੱਚੀ ਆ।
ਅਹ ਕੀ?
ਆਹੀ ਉਹ ਜ਼ਮੀਨ ਅਸਮਾਨ ਦਾ ਫਰਕ ਹੈ।